ਪੰਜਾਬ ਦੇ 9 ਜ਼ਿਲ੍ਹਿਆਂ 'ਚ ਅੱਜ ਸੰਘਣੀ ਧੁੰਦ ਦਾ ਅਲਰਟ, ਘੱਟੋ ਘੱਟ ਤਾਪਮਾਨ 4.9 ਡਿਗਰੀ ਤੱਕ ਪਹੁੰਚਿਆ। ਪਟਿਆਲਾ ਐਸਐਸਪੀ ਆਡੀਓ ਲੀਕ ਮਾਮਲਾ, ਅਕਾਲੀ ਦਲ ਦੇ ਵੱਲੋਂ ਹਾਈ ਕੋਰਟ ਦੀਆਂ ਟਿੱਪਣੀਆਂ ਤੋਂ ਬਾਅਦ ਸੀਬੀਆਈ ਜਾਂਚ ਦੀ ਕੀਤੀ ਜਾ ਰਹੀ ਹੈ ਮੰਗ। ਡੀਆਈਜੀ ਕੁਲਦੀਪ ਸਿੰਘ ਚਾਹਲ ਦੀ ਅਗਵਾਈ ਹੇਠ ਕੀਤਾ ਗਿਆ ਫਲੈਗ ਮਾਰਚ, ਚੋਣਾਂ ਦੇ ਲਈ 3000 ਪੁਲਿਸ ਕਰਮਚਾਰੀ ਰਹਿਣਗੇ ਤਾਇਨਾਤ, ਗੁੰਡਾਗਰਦੀ ਵਿਰੁੱਧ ਹੋਵੇਗੀ ਜ਼ੀਰੋ ਟੋਲਰੈਂਸ। ਫਾਜ਼ਿਲਕਾ ਤਹਿਸੀਲ ਕੰਪਲੈਕਸ ਗੋਲੀਕਾਂਡ, ਮੁੱਖ ਮੁਲਜ਼ਮ ਸਮੇਤ 4 ਕੀਤੇ ਗਏ ਗ੍ਰਿਫਤਾਰ। ਪਟਿਆਲਾ ਵਾਈਪੀਐਸ ਚੌਕ ਨੇੜੇ ਨੌਜਵਾਨਾਂ ਵਿਚਕਾਰ ਹੋਈ ਲੜਾਈ ਦੀ ਵੀਡੀਓ ਹੋ ਰਹੀ ਵਾਇਰਲ, ਪੁਲਿਸ ਨੇ 6 ਲੋਕਾਂ ਨੂੰ ਕੀਤਾ ਗ੍ਰਿਫਤਾਰ, ਸਖਤ ਕਾਰਵਾਈ ਦਾ ਕੀਤਾ ਐਲਾਨ। P18 news ਦੇਖ ਰਹੇ ਦਰਸ਼ਕਾਂ ਦਾ ਮੈਂ ਕਰਨ ਮਹਿਰਾ ਸਵਾਗਤ ਕਰਦਾ ਹਾਂ। ਸੋ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀਆਂ ਵੱਡੀਆਂ ਅਤੇ ਅਹਿਮ ਖਬਰਾਂ ਦੇ ਨਾਲ। ਪੰਜਾਬ ਦੇ ਵਿੱਚ ਅੱਜ ਤੋਂ ਧੁੰਦਾਂ ਦਾ ਦੌਰ ਸ਼ੁਰੂ ਹੋ ਗਿਆ ਹੈ ਤਾਂ ਸੂਬੇ ਦੇ 9 ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ। ਤਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ 'ਚ ਧੁੰਦ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੋ ਆਉਣ ਵਾਲੇ 3 ਦਿਨਾਂ ਤੱਕ, ਯਾਨੀ ਕਿ 15 ਦਸੰਬਰ ਤੱਕ ਲਗਾਤਾਰ ਧੁੰਦ ਪਵੇਗੀ। ਇਸ ਦਾ ਅਲਰਟ ਜਿਹੜਾ ਕਿ ਮੌਸਮ ਵਿਗਿਆਨ ਕੇਂਦਰ ਵੱਲੋਂ ਜਾਰੀ ਕੀਤਾ ਗਿਆ। ਤੇ ਦੂਜੇ ਪਾਸੇ ਪੰਜਾਬ ਦਾ ਮੌਸਮ ਅੱਜ ਅਤੇ ਆਉਣ ਵਾਲੇ 3 ਦਿਨਾਂ ਦੌਰਾਨ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਕੇਂਦਰ ਨੇ ਬਾਰਿਸ਼ ਨੂੰ ਲੈ ਕੇ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਹੈ। ਤੇ ਉੱਥੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਬੀਤੇ 24 ਘੰਟਿਆਂ ਵਿੱਚ 0.4 ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਹਾਲਾਂਕਿ ਆਮ ਦੇ ਕਰੀਬ ਹੈ। ਤੇ ਸੂਬੇ ਦੇ ਵਿੱਚ ਸਭ ਤੋਂ ਘੱਟ ਤਾਪਮਾਨ 4.9 ਡਿਗਰੀ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ। ਤਾਂ ਅੰਮ੍ਰਿਤਸਰ ਦਾ ਘੱਟੋ ਘੱਟ ਤਾਪਮਾਨ 6.7, ਲੁਧਿਆਣਾ ਦਾ 6.4, ਪਟਿਆਲਾ ਦਾ 7.4, ਪਠਾਨਕੋਟ ਦਾ 6.9, ਬਠਿੰਡਾ ਦਾ 6.2, ਗੁਰਦਾਸਪੁਰ ਦਾ 7 ਡਿਗਰੀ ਦਰਜ ਕੀਤਾ ਗਿਆ। ਤਾਂ ਉੱਥੇ ਫਿਰੋਜ਼ਪੁਰ ਦਾ ਘੱਟੋ ਘੱਟ ਤਾਪਮਾਨ 9.1 ਡਿਗਰੀ ਦਰਜ ਕੀਤਾ ਹੈ। ਤਾਂ ਜੇਕਰ ਗੱਲ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ 5.9 ਡਿਗਰੀ, ਲੁਧਿਆਣਾ ਦਾ 8 ਡਿਗਰੀ, ਮਾਨਸਾ ਦਾ ਵੀ 8 ਡਿਗਰੀ, ਮੋਹਾਲੀ ਦਾ 10.9 ਡਿਗਰੀ ਤੇ ਰੂਪਨਗਰ ਦਾ 6.9 ਡਿਗਰੀ ਤਾਪਮਾਨ ਜਿਹੜਾ ਕਿ ਦਰਜ ਕੀਤਾ ਗਿਆ। ਤਾਂ ਪਟਿਆਲਾ ਐਸਐਸਪੀ ਦੀ ਕਥਿਤ ਕਾਨਫਰੰਸ ਕਾਲ ਆਡੀਓ ਲੀਕ ਮਾਮਲੇ ਨੇ ਰਾਜਨੀਤੀ ਨੂੰ ਗਰਮਾ ਕੇ ਰੱਖ ਦਿੱਤਾ ਹੈ। ਤਾਂ ਹਾਈ ਕੋਰਟ ਦੀਆਂ ਤਿੱਖੀਆਂ ਟਿੱਪਣੀਆਂ ਤੇ ਸਿੱਧੀ ਨਿਗਰਾਨੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਸੀਬੀਆਈ ਜਾਂਚ ਦੀ ਮੰਗ ਹੋਰ ਜ਼ੋਰ ਦੇ ਨਾਲ ਦੁਹਰਾਈ ਹੈ। ਤਾਂ ਅਕਾਲੀ ਦਲ ਦੇ ਲੀਗਲ ਸੈੱਲ ਮੁਖੀ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਹੋਰ ਕੀ ਕੁਝ ਪ੍ਰੈਸ ਕਾਨਫਰੰਸ ਦੌਰਾਨ ਗੱਲਾਂ ਕੀਤੀਆਂ ਗਈਆਂ ਨੇ, ਆਓ ਜਾਣਦੇ ਹਾਂ।
ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਨਹੀਂ। ਸੋ ਅੱਜ ਦੇ ਇਸ ਆਰਡਰ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਇਹਦੀ ਜਾਂਚ ਨਹੀਂ ਕਰ ਸਕਦੀ। ਇਹਦੀ ਜਾਂਚ ਉਹੀ ਏਜੰਸੀ ਕਰੂ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਪ੍ਰਭਾਵ ਤੋਂ ਬਾਹਰ ਹੈ, ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਕੰਟਰੋਲ ਦੇ ਵਿੱਚ ਨਹੀਂ। ਔਰ ਅੱਗੇ ਇਹ ਫਸਟ ਟਾਈਮ ਕੋਈ ਐਸਾ ਆਰਡਰ ਆਇਆ ਚੱਲਦੀ ਇਲੈਕਸ਼ਨ 'ਚ ਜਿੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਹੈ ਕਿ ਤੁਹਾਡੀ ਡਿਊਟੀ ਕੀ ਹੈ। ਕੋਰਟ ਨੂੰ ਲਿਖਣਾ ਪਿਆ ਇਹਦੇ 'ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ, ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਨਡ ਨਾ ਦੇਖੋ, ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ, ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਹੈ। ਔਰ ਇਹਦੇ ਚ ਫਰਦਰ ਕੋਰਟ ਨੇ ਇਹ ਤੱਕ ਰਿਕਾਰਡ ਕੀਤਾ, ਜਿਹੜਾ ਅੱਜ ਆਰਡਰ ਆਇਆ ਹੈ, ਕਿ ਸਾਰੀ ਵੀਡੀਓ ਕੋਰਟ ਨੇ ਸੁਣੀ ਹੈ, ਇਹਦੇ ਕੰਟੈਂਟਸ ਕੋਰਟ ਨੇ ਦੇਖੇ ਨੇ, ਔਰ ਜੋ ਅਫਸਰ ਦੇ ਐਲੀਗੇਸ਼ਨ ਨੇ, ਕੋਰਟ ਨੇ ਆਪਣੇ ਪੈਰਾ ਨੰਬਰ 2 ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਉਹ ਜਿਹੜੇ ਐਲੀਗੇਸ਼ਨ ਹੈ ਉਹਨਾਂ ਨੂੰ ਨਹੀਂ ਇਸ ਆਰਡਰ 'ਚ ਇਨਕੋਰਪੋਰੇਟ ਕਰਨਾ ਚਾਹੁੰਦੇ, ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ। ਇਸ ਹੱਦ ਤੱਕ ਹਾਈ ਕੋਰਟ ਨੂੰ ਜਾਣਾ ਪਿਆ। ਔਰ ਅੱਗੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਮਿਸ਼ਨ ਦੇ ਉੱਤੇ ਇਹ ਟਿੱਪਣੀ ਕੀਤੀ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪਣੇ ਆਪ ਹੀ ਐਕਸ਼ਨ ਲਓ। ਮਤਲਬ ਜੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੂੰ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪ ਹੀ ਐਕਸ਼ਨ ਲਓ, ਤਾਂ ਆਪਾਂ ਸੀਰੀਅਸਨੈਸ ਸਮਝ ਸਕਦੇ ਹਾਂ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਕਿਸ ਹੱਦ ਤੱਕ ਚਿੰਤਿਤ ਨੇ ਜੋ ਸਟੇਟ ਦੇ ਵਿੱਚ ਹੋ ਰਿਹਾ। ਔਰ ਉਸ ਤੋਂ ਅੱਗੇ ਉਹਨਾਂ ਨੇ ਪੁੱਛਿਆ ਕਿ ਹੁਣ ਤੱਕ ਇਹ 'ਚ ਇਨਸਟਰਕਸ਼ਨਸ ਕਿਉਂ ਨਹੀਂ ਦਿੱਤੀਆਂ ਗਈਆਂ। ਜਦੋਂ ਇਹ ਆਡੀਓ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਆ ਗਈ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੇ ਤੇ ਕੀ ਕੀਤਾ? ਕੀ ਕੋਈ ਇਨਸਟਰਕਸ਼ਨ ਜਾਰੀ ਹੋਈ? ਕੀ ਕਿਸੇ ਪੁਲਿਸ ਨੂੰ, ਕਿਸੇ ਐਸਐਚਓ ਨੂੰ ਕੋਈ ਐਸੀ ਇਨਸਟਰਕਸ਼ਨ ਜਾਰੀ ਹੋਈ ਕਿ ਜੋ ਕੁਝ ਇਹ ਤੁਹਾਨੂੰ ਸਰਕਾਰ ਡਿਕਟੇਟ ਦੇ ਰਹੀ ਹੈ ਇਹਦੇ ਮੁਤਾਬਕ ਨਹੀਂ ਚੱਲਣਾ? ਸੋ ਐਸੀ ਕੋਈ ਇਨਸਟਰਕਸ਼ਨ ਉੱਥੇ ਕੋਰਟ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਪੇਸ਼ ਨਹੀਂ ਕਰ ਸਕੇ। ਸੋ ਇਹਦੇ ਚ ਵੀ ਇਨਕੋਰਪੋਰੇਟਡ ਹੈ। ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਜਿਹੜੀਆਂ ਇਨਸਟਰਕਸ਼ਨਸ ਨੇ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੜੀਆਂ ਕਲੀਅਰ ਕਰਤੀਆਂ ਨੇ, ਔਰ ਮੈਂ ਚਾਹੂੰਗਾ ਕਿ ਰਾਜਕਮਲ ਚੌਧਰੀ ਸਾਹਿਬ ਇਹ ਆਰਡਰ ਨੂੰ ਪੜ੍ਹਨ ਔਰ ਇਹਦੇ ਮੁਤਾਬਕ ਜੋ ਕੋਰਟ ਚਾਹੁੰਦੀ ਹੈ ਉਹ ਕਰਨ। ਪਹਿਲੀ ਇਨਸਟਰਕਸ਼ਨ ਜੋ ਟਿੱਪਣੀ ਕੀਤੀ ਗਈ ਹੈ ਕੋਰਟ ਵੱਲੋਂ ਕਿ ਇਹ ਜਿਹੜੀ ਵੀਡੀਓ ਦੀ ਜਾਂਚ ਹੈ, ਦੇਖੋ ਪਹਿਲਾਂ ਇੱਕ ਇਸ਼ੂ ਸੀ ਕਿ ਸੀਐਫਐਸਐਲ ਹੋਵੇ ਜੀ, ਇਹ ਲੈਬੋਰਟਰੀ ਨੂੰ ਪੰਜਾਬ ਤੋਂ ਬਾਹਰ ਭੇਜਤਾ।
ਤਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਸ਼ਾਂਤੀਪੂਰਨ ਬਣਾਉਣ ਦੇ ਲਈ ਪਟਿਆਲਾ ਰੇਂਜ ਦੇ ਡੀਆਈਜੀ ਕੁਲਦੀਪ ਚਾਹਲ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਡੀਆਈਜੀ ਚਾਹਲ ਨੇ ਕਿਹਾ ਕਿ ਪਟਿਆਲਾ ਪੁਲਿਸ ਚੋਣਾਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਕਰਵਾਉਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ ਤੇ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਚੋਣ ਡਿਊਟੀ ਦੇ ਲਈ ਲਗਭਗ 3000 ਪੁਲਿਸ ਕਰਮਚਾਰੀ ਤਾਇਨਾਤ ਰਹਿਣਗੇ। ਤਾਂ ਡੀਆਈਜੀ ਚਾਹਲ ਨੇ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਚੋਣਾਂ ਸੰਬੰਧੀ ਕੋਈ ਸ਼ਿਕਾਇਤ ਹੈ ਤਾਂ ਸਿੱਧਾ ਪੁਲਿਸ ਹੈਲਪਲਾਈਨ ਤੇ ਸੰਪਰਕ ਕਰੇ। ਤਾਂ ਘਨੌਰ ਦੇ ਵਿੱਚ ਪੇਪਰ ਘਟਨਾ ਸੰਬੰਧੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਚਾਹਲ ਨੇ ਦੁਹਰਾਇਆ ਕਿ ਪਟਿਆਲਾ ਪੁਲਿਸ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੇਗੀ।
ਫਲੈਗ ਮਾਰਚ ਦਾ ਜਿਹੜਾ ਪਰਪਸ ਹੈਗਾ ਸਰ, ਆਉਣ ਵਾਲੇ ਜਿਹੜੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਏਰੀਆ ਡੋਮੀਨੇਸ਼ਨ ਦੇ ਰਿਗਾਰਡਿੰਗ ਅਸੀਂ ਇਹ ਫਲੈਗ ਮਾਰਚ ਰੱਖਿਆ ਤੇ ਇਲੈਕਸ਼ਨ ਤਾਂ ਕਿ ਜਿਹੜਾ ਪੀਸਫੁਲ ਇਲੈਕਸ਼ਨ ਰਹੇ, ਫੇਅਰ ਇਲੈਕਸ਼ਨ ਰਹੇ।
ਸਰ, ਜਿਹੜੇ ਕੋਈ ਸੈਂਸਿਟਿਵ ਬੂਥ ਕੀਤੇ ਗਏ ਨੋਟ, ਕੋਈ ਸੈਂਸਿਟਿਵ ਬੂਥ?
ਨਹੀਂ, ਸਾਰੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਜਿੰਨੇ ਸੈਂਸਿਟਿਵ ਹੈ, ਹਾਈਪਰ ਸੈਂਸਿਟਿਵ ਜਿਹੜੇ ਬੂਥ ਹੈ, ਉਹਨਾਂ ਦੇ ਨੋਰਮਸ ਦੇ ਮੁਤਾਬਿਕ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜਾ ਮੇਨ ਪਰਪਸ ਜਿਹੜਾ ਹੈਗਾ ਕਿ ਇਲੈਕਸ਼ਨ ਜਿਹੜਾ ਫੇਅਰ ਮੈਨਰ ਮੇਂ ਇਲੈਕਸ਼ਨ ਹੋ ਸਕੇ।
ਕਿੰਨੀ ਕੁ ਫੋਰਸ ਹੈ, ਕਿਹੜੇ ਕਿਹੜੇ ਅਫਸਰ ਮੌਜੂਦ ਰਹਿਣਗੇ?
ਤਕਰੀਬਨ ਤਕਰੀਬਨ ਅਸੀਂ 3000 ਦੀ ਫੋਰਸ ਟੋਟਲ ਇਲੈਕਸ਼ਨ 'ਚ ਲੱਗੂਗੀ। ਸਾਡੇ ਟੋਟਲ 6 ਐਸਪੀ ਸਾਹਿਬਾਨ ਤੇ 18 ਡੀਐਸਪੀ ਸਾਹਿਬਾਨ, ਇਹ ਸਾਰੇ ਏਰੀਆ ਨੂੰ ਕਵਰ ਕਰਨਗੇ ਜ਼ੋਨ ਵਾਈਜ਼।
ਸਰ, ਜਿੱਥੇ ਕੋਈ ਹੁੜਦੰਗ ਹੁੰਦਾ, ਕੋਈ ਟੋਲ ਫ੍ਰੀ ਨੰਬਰ ਕੋਈ ਪੁਲਿਸ ਵੱਲੋਂ, ਕੋਈ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਰ?
ਨਹੀਂ, 112 ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ ਐਂਡ ਇਹ ਇਨਸ਼ੋਰ ਕਰਾਵਾਂਗੇ 100% ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ। ਕੋਈ ਹੁੜਦੰਗਬਾਜ਼ੀ, ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਪੇਪਰ ਖੋਹਣ ਦੀ ਘਨੌਰ ਦੀ ਗੱਲ ਕਰੀਏ, ਪੇਪਰ
ਉਹ ਸਾਰਿਆਂ ਤੇ ਜਿਹੜੇ ਨਹੀਂ, ਜਿਹੜੇ ਜਿਨ੍ਹਾਂ ਨੇ ਇਹੋ ਜਿਹੀ ਜੋ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਅਸੀਂ ਆਲਰੇਡੀ FIR registered ਕਰ ਚੁੱਕੇ ਨੇ। ਤੇ ਮੈਂ ਇਹ ਫਿਰ ਵੀ ਤੁਹਾਡੇ ਥਰੂ ਇਹ ਕਲੀਅਰ ਕਰਨਾ ਚਾਹਾਂਗਾ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੀ ਜਾਊਗੀ। ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜਿਹੜਾ ਕੋਈ ਕਾਨੂੰਨ ਤੋੜੂਗਾ।
ਬੀਤੇ ਦਿਨ ਕੁਝ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਪਟਿਆਲਾ ਪੁਲਿਸ ਨੂੰ ਘੇਰ ਵੀ ਰਹੀਆਂ ਨੇ, ਸਵਾਲ ਵੀ ਕਰ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਵੇਖਿਆ ਜਾਵੇ, ਕਿਉਂਕਿ ਜਦੋਂ ਚੋਣ ਹੋਣੇ ਨੇ ਜਾਂ ਜਿਸ ਦਿਨ VOTING ਹੋਣੀ ਹੈ, ਤੇ ਵਿਸ਼ਵਾਸ ਕੀ ਰਹੇਗਾ ਜੋ ਪੰਜਾਬ ਪੁਲਿਸ ਦਵਾਈ?
ਨਹੀਂ, ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਹੈਗੀ ਹੈ ਐਂਡ ਇਹ ਤੁਹਾਨੂੰ VOTING ਵਾਲੇ ਦਿਨ ਹੀ ਦੇਖਣ ਨੂੰ ਮਿਲੇਗਾ ਕਿ ਇਲੈਕਸ਼ਨ ਬਿਲਕੁਲ ਫੀਅਰ ਫ੍ਰੀ ਇਲੈਕਸ਼ਨ ਹੋਣਗੇ, ਫੇਅਰ ਇਲੈਕਸ਼ਨ ਹੋਣਗੇ।
ਲੋਕਾਂ ਨੂੰ ਮਤਦਾਨ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਵੱਧ ਤੋਂ ਵੱਧ ਪਾਰਟਿਸਿਪੇਸ਼ਨ ਕਰੇ ਔਰ ਜਿਹੜਾ ਆਪਣਾ ਸਭ ਤੋਂ ਨਿਚਲੇ ਲੈਵਲ ਦਾ ਲੋਕਤੰਤਰ ਦਾ ਇਹ ਹੈਗਾ, ਉਹਨੂੰ ਮਜ਼ਬੂਤ।
ਕਿੰਨੀ ਡਿਪਲੋਇਮੈਂਟ ਹੋ ਰਹੀ ਸਰ ਪਟਿਆਲਾ?
ਤਕਰੀਬਨ 3000 ਦੀ ਡਿਪਲੋਇਮੈਂਟ ਅਸੀਂ ਕੀਤੀ ਹੈ।
ਚਾਹਲ ਸਾਹਿਬ, ਇਸ ਤੋਂ ਪਹਿਲਾਂ ਵੀ ਫਲੈਗ ਮਾਰਚ ਹੋਏ ਨੇ, ਕੀ ਕੋਈ ਸ਼ਰਾਰਤੀ ਅਨਸਰ ਦੇਖਣ ਨੂੰ ਮਿਲਿਆ, ਕੋਈ ਗ੍ਰਿਫਤਾਰੀ ਹੋਈ?
ਨਹੀਂ, ਅਸੀਂ ਡੇਲੀ ਐਕਸ਼ਨ ਲੈਂਦੇ ਹਾਂ ਜਾਂ ਕੋਈ ਰੂਟੀਨ ਚ ਜਿਹੜਾ ਹੈਗਾ, ਅਸੀਂ ਰੂਟੀਨ ਚ ਜਿਹੜਾ ਨਾਈਟ ਡੋਮੀਨੇਸ਼ਨ ਅਸੀਂ ਕਰਦੇ ਹਾਂ, ਜਿਹੜਾ ਵੀ ਕੋਈ ਸ਼ਰਾਰਤੀ ਹੈ ਅਸੀਂ ਰਾਉਂਡ ਅਪ ਕਰਦੇ ਹਾਂ, ਐਜ਼ ਪਰ ਲਾਅ ਜਿਹੜਾ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ।
ਬਿਲਕੁਲ।
Thank you so much ਜੀ, thank you.
ਸੋ ਪਟਿਆਲਾ ਦੇ ਮੋਦੀ ਕਾਲਜ ਇਲਾਕੇ 'ਚ ਨੌਜਵਾਨਾਂ ਵਿਚਕਾਰ ਹੋਈ ਲੜਾਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪਟਿਆਲਾ ਪੁਲਿਸ ਤੁਰੰਤ ਹਰਕਤ ਦੇ ਵਿੱਚ ਆ ਗਈ ਹੈ। ਸੋ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ 6 ਨੌਜਵਾਨਾਂ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸੋ ਦੋ ਵਾਹਨ ਵੀ ਜ਼ਬਤ ਕੀਤੇ ਨੇ। ਸੋ ਐਸਪੀ ਪਲਵਿੰਦਰ ਸਿੰਘ ਚੀਮਾ ਨੇ ਕਿਹਾ ਕਿ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਵਾਲੇ ਕਿਸੇ ਵੀ ਵਿਅਕਤੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਅੱਗੇ ਕਿਹਾ ਕਿ ਆਦਰਸ਼ ਚੋਣ ਜਾਬਤਾ ਲਾਗੂ ਹੈ ਤੇ ਡੀਜੀਪੀ, ਡੀਆਈਜੀ ਤੇ ਐਸਐਸਪੀ ਪਟਿਆਲਾ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਅਧਿਕਾਰੀਆਂ ਨੇ ਕਿਹਾ ਕਿ ਮੋਦੀ ਕਾਲਜ ਨੇੜੇ ਨੌਜਵਾਨਾਂ ਦੇ ਇਕੱਠੇ ਹੋਣ ਦੇ ਨਾਲ ਅਕਸਰ ਮਾਹੌਲ ਵਿਗੜ ਜਾਂਦਾ ਹੈ, ਜਿਸ ਦੇ ਲਈ ਉੱਥੇ ਵਾਧੂ ਪੁਲਿਸ ਤਾਇਨਾਤ ਕੀਤੀ ਜਾਵੇਗੀ। ਤਾਂ ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਤੋਂ ਰੋਕਣ ਦੇ ਲਈ ਕਾਲਜਸ ਅਤੇ ਸਕੂਲਾਂ ਦੇ ਬਾਹਰ ਵਿਸ਼ੇਸ਼ ਚੌਕਸੀ ਵੀ ਰੱਖੀ ਜਾਵੇਗੀ।
ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ YPS market 'ਚ ਇੱਕ ਮੁੰਡੇ ਆਪਸ 'ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ 'ਚ ਜਿਹੜਾ ਉੱਥੇ ਇੱਕ ਹੁੜਦੰਗ ਮਚਾਇਆ, ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ। ਇਹਨਾਂ ਰਾਉਂਡ ਅਪ ਕਰ ਲਈਆਂ ਨੇ ਔਰ ਇਹਨਾਂ ਤੇ ਜੋ ਬਣਦੀ ਹੋਈ ਆ ਉਹ ਕੀਤੀ। ਤੁਹਾਡੇ ਮਾਧਿਅਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ, ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ ਐਸਐਸਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਡੀਜੀਪੀ ਸਾਹਿਬ, ਸਾਰਿਆਂ ਵੱਲੋਂ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ, ਉਹ ਪ੍ਰੋਪਰ ਲਿਆ ਜਾਏਗਾ।
ਚੀਮਾ ਸਾਹਿਬ, ਕੋਈ ਕਾਰਨ ਸਾਹਮਣੇ ਆਇਆ ਵੀ ਕਾਹਤੋਂ ਹੁੜਦੰਗ ਸੀ, ਕੀ ਲੜਾਈ ਕੀ ਸੀ, ਆਖਰਕਾਰ ਕਿਹਨਾਂ ਮਾਮਲੇ ਸੀ?
ਰੋਡ ਰੇਜ ਹੋ ਗਈ ਜੀ, ਆਪਸ ਚ ਆਏ, ਮਾੜਾ ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ, ਨਾ ਕੋਈ ਆਪਸ ਚ ਨਾ ਕੋਈ ਟਾਈਮ, ਜਿਵੇਂ ਕਿ ਬੱਚੇ ਆਪਾਂ ਦੇਖਦੇ ਆ, ਉਦਾਂ ਕੁਝ ਨਹੀਂ। ਮੌਕੇ ਤੇ ਸਡਨ ਐਕਸ਼ਨ।
ਕੋਈ ਹਥਿਆਰ ਵੀ ਬਰਾਮਦ ਹੋਏ ਜੀ ਇਹਨਾਂ ਤੋਂ?
ਇਹਨਾਂ ਕੋਲ ਬਸ ਆਹੀ ਜੀ ਸੋਟੇ ਸਾਟੇ ਹੈਗੇ ਨੇ ਇਹਨਾਂ ਕੋਲ, ਜਿਹੜਾ ਆਪਾਂ ਗੱਡੀ 'ਚ ਦੇਖਦੇ ਆ। ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ, ਇਹ ਬੜਾ ਕਲੀਅਰ ਇੰਸਟਰਕਸ਼ਨ ਹੈ ਸਾਰਿਆਂ ਨੂੰ, ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਜੇ ਕਿਸੇ ਦੇ ਕੋਲੋਂ ਕੋਈ ਸਲਗਰ, ਕੋਈ ਹਾਕੀ ਜਾਂ ਹੋਰ ਮਿਲਦੀ ਹੈ, ਤਾਂ ਹੁਣ ਜਿਹੜੀ ਅਸੀਂ ਨਾਕਾਬੰਦੀ ਕਰਾਂਗੇ, ਉਹਦੇ 'ਚ ਬਕਾਇਦਾ ਇਸ ਚੀਜ਼ ਦੀ ਵੀ ਡਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ 'ਚੋਂ ਇਹ ਚੀਜ਼ ਵੀ ਮਿਲੀ ਤਾਂ ਉਹਦੇ ਮੁਤਾਬਕ ਵੀ ਬਣਦੀ ਜਿਹੜੀ ਕਾਰਵਾਈ ਉਹਦੇ ਕੀਤੀ ਜਾਏਗੀ।
ਤੇ ਸਰ, ਗਰੁੱਪਿਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ?
ਨਹੀਂ ਸਰ, ਤੁਹਾਨੂੰ ਦੱਸ ਰਿਹਾ ਮੈਂ, ਸੜਕ ਤੇ ਆਪਸ 'ਚ ਗੱਡੀ ਲੱਗ ਗਈ, ਉੱਥੋਂ ਤੂੰ ਤੂੰ ਮੈਂ ਮੈਂ ਹੋ ਗਈ, ਬੋਲ ਬੁਲਾਰਾ ਜਿਹਨੂੰ ਆਪਣੇ ਕਹਿੰਦੇ ਆ ਜੀ, ਔਰ ਉਹ ਤੋਂ ਬਾਅਦ ਇਹ ਆਪਸ 'ਚ ਆਹ ਸਾਰੀ ਘਟਨਾ ਸਾਹਮਣੇ ਆਈ ਹੈ।
ਸਰ, ਕਾਲਜਾਂ ਦੇ ਬਾਹਰ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ ਆ, ਮੋਦੀ ਕਾਲਜ ਲਾ ਲਓ, ਮਹਿੰਦਰਾ ਕਾਲਜ ਦੇ ਬਾਹਰ ਕਾਫੀ ਮੁੰਡੇ ਇਕੱਠੇ ਹੋ ਜਾਂਦੇ ਆ ਤੇ ਕਾਫੀ ਲੜਾਈ ਜਿਹੜਾ ਪਹਿਲਾਂ।
ਸਰ, ਪਹਿਲੀ ਗੱਲ ਤਾਂ ਇਹ ਕਿ ਕਾਲਜ 'ਚ ਪੜ੍ਹਨ ਦੇ ਮੁੰਡੇ ਤੇ ਕੁੜੀਆਂ ਜਾਂਦੇ ਨੇ, ਤਾਂ ਉਹਨਾਂ ਦਾ ਉੱਥੇ ਬਾਹਰ ਤਾਂ ਇਕੱਠ ਤਾਂ ਹੋਏਗਾ, ਬਟ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ 'ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਇਦਾਂ ਦਾ ਕ੍ਰਿਮੀਨਲ ਜਾਂ ਕੋਈ ਇਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲਵ ਹੋਵੇ। ਅਸੀਂ ਉਹਨੂੰ ਪਲੇਨ ਕੱਪੜਿਆਂ 'ਚ ਵੀ ਚੈੱਕ ਰੱਖਦੇ ਹਾਂ ਔਰ ਗਸ਼ਤ ਕਰਕੇ ਉਹਦੀ ਪ੍ਰੋਪਰ ਚੈੱਕ
ਸਰ, ਜਿਹੜੇ ਕਾਲਜ ਸਰ, ਜਿਵੇਂ ਕਾਲਜ ਤੁਸੀਂ ਕਿਹਾ ਸਰ, ਉੱਥੇ ਥੋੜੀ ਜਿਹੀ ਪੁਲਿਸ ਤੈਨਾਤ ਕਰਨੀ ਜ਼ਰੂਰੀ ਬਣਦੀ ਹੈ ਸਰ, ਕਿਉਂਕਿ ਜਿਹੜੇ ਯੂਥ ਆ ਕਾਫੀ ਲੜਦਾ ਦਿਖਾਈ ਦਿੰਦਾ। ਕਿ ਇਸ ਤਰ੍ਹਾਂ ਦੀ ਡਰਾਈਵ ਚੱਲੇਗੀ ਕਾਲਜਾਂ ਦੇ ਬਾਹਰ ਕੋਈ ਸਪੈਸ਼ਲ ਕੋਈ?
ਇਹਦੇ ਨਾਲ ਸਰ, ਮੈਂ ਨਾ ਇੱਕ ਬੇਨਤੀ ਕਰਾਂਗਾ, ਕੱਲ ਇੱਕ ਇਨਸੀਡੈਂਸ ਹੋਇਆ, ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ ਅਸੀਂ ਜਿਹੜਾ ਕਾਲਜਸ ਹੋ ਗਏ, ਚਾਹੇ ਸਕੂਲਸ ਨੇ, ਇੱਥੇ ਪਲੱਸ 1 ਪਲੱਸ 2 ਦੇ ਨੇ, ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ। ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ, ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ, ਉਹਨੂੰ ਇੰਟਰਸੈਪਟ ਕਰਦੇ ਹਾਂ। ਸਾਡੀ ਮੋਰਲ ਡਿਊਟੀ ਹੈ, ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ, ਉਹ ਸਾਰੀ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ, ਅਸੀਂ ਉਹਨੂੰ ਫੋਲੋ ਕਰਾਂਗੇ।
ਸਰ, ਜਿਹੜੇ ਹਿਰਾਸਤ ਵਿੱਚ ਜਿਹੜੇ ਲਏ ਗਏ ਨੇ, ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਿ ਅੱਗੇ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ?
ਦੇਖੋ, ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾਅ ਬਣਦੀ ਹੈ। ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ, ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟੈਪ ਰੱਖ ਲਏ ਨੇ ਔਰ ਇਹ ਸਟੈਪਸ ਦਾ ਅੱਗੇ ਚੱਲ ਕੇ ਖਾਮਿਆਜ਼ਾ ਕੀ ਹੁੰਦਾ, ਕਿਵੇਂ ਬੰਦਾ ਕ੍ਰਿਮੀਨਲ ਕਿਹੜਾ ਐਕਟੀਵਿਟੀਜ਼ ਦੇ ਅੰਦਰ ਐਂਟਰ ਕਰ ਜਾਂਦਾ, ਫਿਰ ਵਾਪਸੀ ਨਹੀਂ ਹੁੰਦੀ, ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ, ਉਹ ਸਾਰੀਆਂ ਸਰ ਰੈਗੂਲਰ ਕੰਮ ਕਰ ਰਹੀਆਂ ਨੇ। ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਆ ਉਹ ਲੱਗਾ ਹੋਇਆ, ਚਾਹੇ ਸਿਟੀ ਦਾ ਏਰੀਆ ਹੈ, ਚਾਹੇ ਸਾਡਾ ਸਿਟੀ 2 ਹੈ ਜਾਂ ਬਾਕੀ ਸਾਰਾ, ਅਸੀਂ ਉਸ ਚੀਜ਼ ਦਾ ਧਿਆਨ ਰੱਖਾਂਗੇ ਕਿ ਜਿਹੜੀ ਹੈ ਵਿਜ਼ੀਬਿਲਟੀ ਆਫ ਫੋਰਸ ਵੱਧ ਰਵੇ।
ਸਰ, ਇਹਦੀ ਉਮਰ ਕਿੰਨੀ ਹੈ ਜੀ ਇਹਨਾਂ ਨੂੰ?
ਨਹੀਂ ਜੀ, ਨਹੀਂ, ਕਿਸੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਸਾਰਿਆਂ ਦੀ?
20-22 ਸਾਲ ਦੇ ਨੇ ਜੀ ਸਾਰੇ।
ਤਾਂ ਹੁਣ ਇਹਨਾਂ ਤੇ ਕੋਈ FIR ਦਰਜ ਹੋਈ ਹੈ ਜਾਂ ਸਿਰਫ ਇਹਨਾਂ ਨੂੰ ਇੱਕ ਸਬਕ ਸਿਖਾਉਣ ਦਾ ਇੱਕ ਤਰੀਕਾ ਹੈ?
ਇਹਨਾਂ ਤੇ ਸਰ ਸਰ, ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕਿ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ, ਕੀ ਇਹ ਸੁਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਜਾਂ ਇਹਨਾਂ ਦਾ ਮੈਂਟਲ ਸਟੇਟਸ ਰੋਂਗ ਪਾਸੇ ਜਾ ਰਿਹਾ, ਪ੍ਰੋਪਰ ਵੈਰੀਫਾਈ ਕਰਾਂਗੇ।
ਇਹ ਕੋਈ ਰਈਸ ਘਰਾਂ ਦੇ ਲੋਕ ਵੀ ਹੈਗੇ?
ਸਰ, ਬੱਚੇ ਸਾਰੇ ਸਾਂਝੇ ਨੇ, ਠੀਕ ਹੈ ਜੀ, ਕਿਸਾਨ ਪਰਿਵਾਰਾਂ ਦੇ ਬੱਚੇ ਨੇ, ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾਅ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜ਼ਰੂਰ, ਔਰ ਉਹਨਾਂ ਨੂੰ ਮੋਟੀਵੇਟ ਕਰਕੇ ਮੁੱਖ ਧਾਰਾ ਚ ਲਿਆਂਦੀ 100% ਕੋਸ਼ਿਸ਼ ਨਹੀਂ, ਯਕੀਨੀ ਬਣਾਵਾਂਗੇ ਮੁੱਖ ਧਾਰਾ ਚ ਆਉਣ।
ਸੋ ਆਉਣ ਵਾਲੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡੀਐਸਪੀ ਸਿਕੰਦਰ ਸਿੰਘ ਦੀ ਅਗਵਾਈ ਅਤੇ ਦਿਸ਼ਾ ਨਿਰਦੇਸ਼ਾਂ ਹੇਠ ਬੁਢਲਾਡਾ ਦੀ ਪੁਲਿਸ ਟੀਮ ਦੇ ਵੱਲੋਂ ਖਾਸ ਨਾਕਾ ਲਗਾਇਆ ਗਿਆ। ਇਸ ਦੌਰਾਨ ਵੱਖ-ਵੱਖ ਵਾਹਨਾਂ ਦੀ ਤਲਾਸ਼ੀ ਲੈਂਦੇ ਹੋਏ ਕਾਨੂੰਨ ਵਿਵਸਥਾ ਦਾ ਜਾਇਜ਼ਾ ਲੈਂਦੇ ਹੋਏ ਸ਼ੱਕੀ ਲੋਕਾਂ ਦੀ ਪੜਤਾਲ ਵੀ ਕੀਤੀ ਗਈ ਹੈ। ਸੋ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਚੋਣਾਂ ਦੌਰਾਨ ਸ਼ਾਂਤੀ ਕਾਇਮ ਰੱਖਣ ਅਤੇ ਕਿਸੇ ਵੀ ਅਣਚਾਹੀ ਘਟਨਾ ਤੋਂ ਬਚਣ ਦੇ ਲਈ ਜ਼ਿਲ੍ਹੇ ਭਰ ਦੇ ਵਿੱਚ ਨਾਕਾਬੰਦੀ ਤੇ ਚੈਕਿੰਗ ਹੋਰ ਵੀ ਜਿਹੜੀ ਕਿ ਤੇਜ਼ ਕੀਤੀ ਜਾ ਰਹੀ ਹੈ।
ਨਾਕਾਬੰਦੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਐਸਐਸਪੀ ਸਾਹਿਬ ਭਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਨਾਕਾਬੰਦੀ ਕੀਤੀ ਗਈ ਹੈ। ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ 14 ਦਾ ਹੋ ਰਹੀਆਂ ਨੇ 14 ਤਰੀਕ ਨੂੰ, 14/12 ਨੂੰ, ਤੇ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਨਾਕਾਬੰਦੀ ਕੀਤੀ ਗਈ ਹੈ ਤੇ ਸਾਰੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਕਿ ਚੋਣਾਂ ਸਹੀ ਢੰਗ ਨਾਲ ਹੋ ਸਕਣ। ਕੋਈ ਇੱਧਰ ਉੱਧਰ ਆ ਜਾਂਦਾ ਕੋਈ ਜਾਂ ਅਸਲਾ ਜਾਂ ਕੋਈ ਵੀ ਚੀਜ਼ ਰਿਕਵਰੀ ਹੁੰਦੀ ਆ, ਉਸ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ ਉਹਨੂੰ ਫੜ ਕੇ।
ਪੁਲਿਸ ਨੇ ਸਰ ਕੀ ਪ੍ਰਬੰਧ ਕੀਤੇ ਚੋਣਾਂ ਦੇ?
ਚੋਣਾਂ ਦੇ ਪ੍ਰਬੰਧ ਪੁਲਿਸ ਨੇ ਪਾਰਟੀਆਂ, ਪੈਟਰੋਲਿੰਗ ਪਾਰਟੀਆਂ ਲਾਈਆਂ ਨੇਗੀਆਂ ਤੇ ਸਾਰੇ ਆਪਣੇ ਬੂਥਾਂ ਤੇ ਮੁਲਾਜ਼ਮ ਤੇ ਸਾਰਾ ਜੀਓ ਤੇ ਆਪਣੇ ਐਸਪੀ ਸਾਹਿਬਾਂ ਦੀਆਂ ਡਿਊਟੀ ਲਾਈਆਂ ਨੇਗੀਆਂ, ਸਾਰੇ ਐਸਐਚਓਆਂ ਦੀਆਂ। ਉਹਨਾਂ ਨੂੰ ਏਰੀਆ ਵੰਡ ਕੇ ਦਿੱਤਾ ਗਿਆ ਵੀ ਕਈ ਬੂਥ ਸੈਂਸਿਟਿਵ ਨੇ, ਕਈ ਨਾਨ ਸੈਂਸਿਟਿਵ ਨੇ। ਸਾਰਿਆਂ ਤੇ ਚੰਗੀ ਤਰ੍ਹਾਂ ਆਹ ਪੈਟਰੋਲਿੰਗ ਕਰਕੇ ਚੈਕਿੰਗ ਕੀਤੀ ਜਾ।
ਸੋ ਫਾਜ਼ਿਲਕਾ ਦੇ ਅਬੋਹਰ ਤਹਿਸੀਲ ਕੰਪਲੈਕਸ ਵਿੱਚ ਬੀਤੇ ਦਿਨ ਹੋਏ ਕਤਲ ਮਾਮਲੇ 'ਚ ਪੁਲਿਸ ਨੇ ਮੁੱਖ ਮੁਲਜ਼ਮ ਸਮੇਤ 4 ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਦੀ ਪਹਿਚਾਣ ਗਗਨਦੀਪ ਸਿੰਘ ਉਰਫ ਗੱਗੀ ਲਾਹੌਰੀਆ, ਜੋ ਕਿ ਮੁੱਖ ਮੁਲਜ਼ਮ ਹੈ, ਵਿਸ਼ੂ ਨਾਡਾ, ਸੁਸ਼ੀਲ ਕੁਮਾਰ ਉਰਫ ਭਾਲੂ ਤੇ ਅਮਨ ਉਰਫ ਤੋਤਾ ਵਜੋਂ ਹੋਈ ਹੈ। ਸੋ ਕਾਰਵਾਈ ਮ੍ਰਿਤਕ ਆਕਾਸ਼ ਉਰਫ ਗੋਲੂ ਪੰਡਤ ਦੇ ਪਿਤਾ ਦੀ ਸ਼ਿਕਾਇਤ ਉੱਤੇ ਕੀਤੀ ਗਈ ਹੈ। ਸੋ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਦੀਆਂ ਕਈ ਟੀਮਾਂ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਸਨ, ਤਾਂ ਦੇਰ ਰਾਤ 4 ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁੱਛਗਿੱਛ ਕੀਤੀ ਜਾਵੇਗੀ। ਇਸ ਮਾਮਲੇ ਦੇ ਨਾਲ ਜੁੜੇ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆ ਸਕਦੇ ਨੇ। ਸੋ ਦੱਸ ਦਈਏ ਕਿ ਬੀਤੇ ਦਿਨ ਅਬੋਹਰ ਦੇ ਤਹਿਸੀਲ ਕੋਰਟ ਕੰਪਲੈਕਸ ਵਿੱਚ ਪੇਸ਼ੀ ਤੇ ਆਏ ਇੱਕ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਗੋਲੀਬਾਰੀ ਦੌਰਾਨ ਕਈ ਹੋਰ ਲੋਕ ਵੀ ਜ਼ਖਮੀ ਹੋਏ ਸਨ। ਤਾਂ ਘਟਨਾ ਤੋਂ ਬਾਅਦ ਪੂਰੇ ਕੋਰਟ ਕੰਪਲੈਕਸ ਵਿੱਚ ਹਫੜਾ ਦਫੜੀ ਮਚ ਗਈ ਸੀ। ਪੁਲਿਸ ਦੇ ਅਨੁਸਾਰ ਅਬੋਹਰ ਨਿਵਾਸੀ ਆਕਾਸ਼ ਉਰਫ ਗੋਲੂ ਪੰਡਤ ਆਪਣੇ ਸਾਥੀ ਸੋਨੂ ਅਤੇ ਇੱਕ ਹੋਰ ਵਿਅਕਤੀ ਦੇ ਨਾਲ ਆਪਣੀ ਕਾਰ 'ਚ ਕੋਰਟ ਕੰਪਲੈਕਸ ਪਹੁੰਚਿਆ ਸੀ। ਤਾਂ ਗੋਲੂ ਪੰਡਤ ਜਿਵੇਂ ਹੀ ਮਾਮਲੇ ਦੀ ਪੇਸ਼ੀ ਭੁਗਤਣ ਤੋਂ ਬਾਅਦ ਕੋਰਟ ਤੋਂ ਬਾਹਰ ਆ ਕੇ ਆਪਣੀ ਕਾਰ 'ਚ ਬੈਠਣ ਲੱਗਾ, ਤਾਂ ਕੁਝ ਬਦਮਾਸ਼ਾਂ ਨੇ ਉਸ ਤੇ ਗੋਲੀਬਾਰੀ ਕੀਤੀ ਹੈ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਸੀ। ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਸਨ। ਤਾਂ ਗੋਲੂ ਦੇ ਸਾਥੀਆਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਕਿ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਤਾਂ ਜਲੰਧਰ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਦਾ ਪੁਤਲਾ ਫੂਕਣ ਦੇ ਮਾਮਲੇ ਵਿੱਚ ਹੁਣ ਸਿੱਧੂ ਮੂਸੇਵਾਲਾ ਪਰਿਵਾਰ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਤਾਂ ਮੂਸੇਵਾਲਾ ਦੀ ਮਾਂ ਚਰਨ ਕੌਰ ਨੇ ਆਪਣੇ ਵਕੀਲ ਦੇ ਜ਼ਰੀਏ ਕ੍ਰਿਸਚੀਅਨ ਗਲੋਬਲ ਐਕਸ਼ਨ ਕਮੇਟੀ ਨੂੰ 10 ਲੱਖ ਰੁਪਏ ਦਾ ਲੀਗਲ ਨੋਟਿਸ ਭੇਜ ਦਿੱਤਾ ਹੈ। ਨੋਟਿਸ ਦੇ ਜ਼ਰੀਏ ਸਿੱਧੂ ਦੇ ਪਰਿਵਾਰ ਦੇ ਵੱਲੋਂ ਪੁੱਛਿਆ ਗਿਆ ਕਿ ਸਭ ਕਿਸ ਦੇ ਇਸ਼ਾਰੇ ਉੱਤੇ ਕੀਤਾ ਗਿਆ। ਤਾਂ ਲੀਗਲ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਕਿਸ ਦੇ ਇਸ਼ਾਰੇ ਉੱਤੇ ਕੀਤਾ ਗਿਆ, ਉਸ ਦਾ ਨਾਮ ਦੱਸਿਆ ਜਾਵੇ। ਇਸ ਦੇ ਨਾਲ ਹੀ ਸਾਰੇ 15 ਦਿਨ ਦੇ ਅੰਦਰ ਉਹਨਾਂ ਤੋਂ ਲਿਖਤ ਮਾਫੀ ਵੀ ਮੰਗੀ ਜਾਵੇ। ਸੋ ਦੱਸ ਦਈਏ ਕਿ ਮਾਫੀਨਾਮਾ ਅਖਬਾਰ ਦੇ ਵਿੱਚ ਪਬਲਿਸ਼ ਕਰਵਾਇਆ ਜਾਵੇਗਾ, ਨਾਲ ਹੀ ਇਸ ਨੂੰ ਸੋਸ਼ਲ ਮੀਡੀਆ ਉੱਤੇ ਅਪਲੋਡ ਵੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹ ਕਮੇਟੀ ਖਿਲਾਫ ਕਾਨੂੰਨੀ ਕਾਰਵਾਈ ਕਰਨਗੇ। ਤਾਂ ਜਲੰਧਰ ਦੇ ਵਿੱਚ ਕੁਝ ਦਿਨ ਪਹਿਲਾਂ ਭਾਨਾ ਸਿੱਧੂ ਨੇ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਮਲੇ ਵਿੱਚ ਪਾਸਟਰ ਅੰਕੁਰ ਨਰੂਲਾ ਖਿਲਾਫ ਪ੍ਰਦਰਸ਼ਨ ਕੀਤਾ ਸੀ। ਤੇ ਇਸ ਪ੍ਰਦਰਸ਼ਨ ਦੇ ਵਿੱਚ ਤੇਜਸਵੀ ਮਿਨਹਾਸ ਵੀ ਮੌਜੂਦ ਸਨ। ਪ੍ਰਦਰਸ਼ਨ ਤੋਂ ਬਾਅਦ ਪੁਲਿਸ ਨੇ ਤੇਜਸਵੀ ਮਿਨਹਾਸ ਨੂੰ ਪੁਰਾਣੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਉਸ ਨੂੰ ਕੋਰਟ ਤੋਂ ਬੇਲ ਲੈਣੀ ਪਈ ਸੀ। ਸੋ ਅੰਕੁਰ ਨਰੂਲਾ ਦੇ ਖਿਲਾਫ ਇਸ ਪ੍ਰਦਰਸ਼ਨ ਦੇ ਵਿਰੋਧ 'ਚ ਕ੍ਰਿਸਚੀਅਨ ਸੰਗਠਨ ਨੇ 10 ਦਸੰਬਰ ਨੂੰ ਡੀਸੀ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ ਹੈ, ਜਿਸ ਦੇ ਵਿੱਚ ਤਿੰਨ ਪੁਤਲੇ ਸਾੜਨ ਦੇ ਲਈ ਲਿਆਂਦੇ ਗਏ ਸਨ। ਇੱਕ ਪੁਤਲਾ ਸਿੱਧੂ ਮੂਸੇਵਾਲਾ ਦੀ ਮਾਂ ਦਾ ਵੀ ਸੀ। ਹਾਲਾਂਕਿ ਪ੍ਰਦਰਸ਼ਨ 'ਚ ਸਿੱਧੂ ਮੂਸੇਵਾਲਾ ਦੀ ਮਾਂ ਦੇ ਲਿਆਂਦੇ ਗਏ ਪੁਤਲੇ ਉੱਤੇ ਕ੍ਰਿਸਚੀਅਨ ਸੰਗਠਨ ਨੇ ਗਲਤੀ ਮੰਨੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਪੁਤਲਾ ਗਲਤੀ ਦੇ ਨਾਲ ਆ ਗਿਆ ਹੈ। ਉਹਨਾਂ ਕਿਸੇ ਦੂਸਰੀ ਮਹਿਲਾ ਦਾ ਪੁਤਲਾ ਲਾਉਣਾ ਸੀ ਤੇ ਗਲਤੀ ਨਾਲ ਸਿੱਧੂ ਦੀ ਮਾਂ ਦੀ ਤਸਵੀਰ ਲਗਾ ਦਿੱਤੀ ਹੈ। ਤਾਂ ਉੱਥੇ ਉਹਨਾਂ ਪੁਤਲਾ ਜਲਾਉਣ ਤੋਂ ਪਹਿਲਾਂ ਉਹਨਾਂ ਦੀ ਤਸਵੀਰ ਉਤਾਰ ਲਈ ਹੈ ਤੇ ਆਪਣੇ ਕੋਲ ਸੁਰੱਖਿਅਤ ਰੱਖ ਲਈ ਹੈ। ਤਾਂ ਅੱਜ ਤੜਕੇ ਸਮਰਾਲਾ ਨੇੜੇ ਘੁਲਾਲ ਟੋਲ ਪਲਾਜ਼ਾ ਦੇ ਕੋਲ ਇੱਕ ਕਾਰ ਨੇ ਸਾਈਕਲ ਸਵਾਰ ਬਜ਼ੁਰਗ ਨੂੰ ਭਿਆਨਕ ਟੱਕਰ ਮਾਰ ਦਿੱਤੀ ਹੈ। ਸੋ 65 ਸਾਲਾ ਮੇਹਰ ਸਿੰਘ ਪਿੰਡ ਰੋਲਾ ਦਾ ਰਹਿਣ ਵਾਲਾ ਤੇ ਦਿਹਾੜੀ ਕੰਮ ਦੇ ਲਈ ਘਰ ਤੋਂ ਨਿਕਲਿਆ ਸੀ ਤੇ ਸੜਕ ਪਾਰ ਕਰਦੇ ਸਮੇਂ ਹਾਦਸਾ ਵਾਪਰ ਗਿਆ।
ਜਿਸ ਨੂੰ ਕਿ ਗੰਭੀਰ ਹਾਲਤ ਦੇ ਵਿੱਚ ਤੁਰੰਤ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਦੇ ਮੱਦੇਨਜ਼ਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਸੋ ਜ਼ਖਮੀ ਦੀ ਨੂੰਹ ਨੇ ਦੱਸਿਆ ਕਿ ਮਿਹਰ ਸਿੰਘ ਪਰਿਵਾਰ ਦਾ ਕਮਾਉਣ ਵਾਲਾ ਇੱਕੋ ਮੈਂਬਰ ਹੈ। ਸੋ ਡਾਕਟਰ ਗਗਨਦੀਪ ਕੌਰ ਨੇ ਪੁਸ਼ਟੀ ਕੀਤੀ ਹੈ ਕਿ ਬਜ਼ੁਰਗ ਨੂੰ ਸਿਰ ਅਤੇ ਸਰੀਰ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ। ਸੋ ਵੱਧ ਇਲਾਜ ਦੇ ਲਈ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ।
ਹਾਂਜੀ, ਹਰਪ੍ਰੀਤ ਕੌਰ ਆ ਜੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਨੇ?
ਜੀ, ਇਹ ਮੇਰੇ ਸਹੁਰਾ ਸਾਹਿਬ ਨੇ।
ਇਹ ਕਿੱਥੇ ਦੇ ਰਹਿਣ ਵਾਲੇ ਨੇ?
ਜੀ, ਪਿੰਡ ਘੁਲਾਲ ਦੇ ਰਹਿਣ ਵਾਲੇ ਨੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਜੀ 65 ਸਾਲ ਦੀ ਉਮਰ ਆ।
ਇਹ ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਜੀ, ਇਹ ਰੋੜੇ ਘਰੋਂ ਰੋਟੀ ਖਾ ਕੇ ਤੁਰੇ ਸੀ, ਕਹਿੰਦੇ ਜੀ ਮੈਂ ਕੰਮ ਤੇ ਜਾ ਰਿਹਾ, ਰਾਸਤੇ ਵਿੱਚ ਜੀ ਗੱਡੀ ਨੇ ਇਹਨਾਂ ਰੌਲਾ ਪਿੰਡ ਆ, ਉੱਥੇ ਆ ਕੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ।
ਇਹ ਕੰਮ ਕੀ ਕਰਦੇ ਸੀ?
ਜੀ, ਇਹ ਦਿਹਾੜੀ ਜੋਤੇ ਕਰਦੇ, ਮਿਸਤਰੀਆਂ ਜਾ ਰਹੇ ਸੀ।
ਅੱਛਾ, ਇਹ ਕਿੱਥੇ ਸਾਈਕਲ ਤੇ ਜਾ ਰਹੇ ਸੀ?
ਹਾਂਜੀ, ਸਾਈਕਲ ਤੇ ਜਾ ਰਹੇ ਸੀ ਜੀ, ਗੱਡੀ ਆ ਕੇ ਵਿੱਚ ਵੱਜੀ ਜੀ।
ਕਿੱਦਾਂ ਦੀ ਕੰਡੀਸ਼ਨ ਹੁਣ ਇਹਨਾਂ ਦੀ, ਕਿਵੇਂ ਨੇ?
ਜੀ, ਇਹ ਬਹੁਤ ਸੀਰੀਅਸ ਨੇ ਜੀ, ਕੁਝ ਕਹਿ ਨਹੀਂ ਸਕਦੇ ਅਸੀਂ, ਲੈ ਕੇ ਜਾ ਰਹੇ ਹਾਂ।
ਕਿੱਥੇ, ਚੰਡੀਗੜ੍ਹ ਲੈ ਕੇ ਜਾ ਰਹੇ?
ਚੰਡੀਗੜ੍ਹ 32 ਚ ਲੈ ਕੇ ਜਾ ਰਹੇ ਹਾਂ ਜੀ। ਅਸੀਂ ਇੰਨੇ ਜੀ ਹੈ ਜੋਗੇ ਨਹੀਂ, ਅਸੀਂ ਇਹ ਇਲਾਜ ਵੀ ਨਹੀਂ ਕਰਾ ਸਕਦੇ।
ਡਾਕਟਰ ਸਾਹਿਬ, ਨਾਮ ਕੀ ਤੁਹਾਡਾ?
ਮੇਰਾ ਨਾਮ ਡਾਕਟਰ ਗਗਨਦੀਪ ਕੌਰ ਹੈ।
ਇੱਕ ਪੇਸ਼ੈਂਟ ਆਇਆ, ਕੀ ਪੇਸ਼ੈਂਟ ਆ, ਕਿੰਨੀ ਕੁ ਉਮਰ ਹੈ ਜੀ?
ਜੀ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ 9:10 ਤੇ RSA ਦੇ ਰੋਡ ਸਾਈਡ ਐਕਸੀਡੈਂਟ ਦੇ ਨਾਲ। ਪੇਸ਼ੈਂਟ ਦਾ ਨਾਮ ਮੇਹਰ ਸਿੰਘ ਹੈ, ਏਜ ਅਰਾਊਂਡ 65 ਇਅਰਸ ਹੈ ਤੇ ਐਕਸੀਡੈਂਟ ਘੁਲਾਲ ਟੋਲ ਪਲਾਜ਼ਾ ਦੇ ਉੱਤੇ ਹੋਇਆ। ਪੇਸ਼ੈਂਟ ਨੂੰ ਫਸਟ ਏਡ ਦੇ ਕੇ ਆਪਾਂ, ਪੇਸ਼ੈਂਟ ਸਿਕ ਸੀਗਾ, ਇਸ ਕਰਕੇ ਉਹਨੂੰ ਆਪਾਂ 32 ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
65 ਦੇ ਅਰਾਊਂਡ ਦੱਸ ਰਹੇ ਸੀ।
ਤੇ ਕਿੱਥੇ ਦਾ ਰਹਿਣ, ਕਿੱਥੇ ਦਾ?
ਘੁਲਾਲ ਦਾ ਹੀ ਦੱਸਣਾ।
ਘੁਲਾਲ ਹੀ ਤਾਂ ਕਿਹੜੀ ਜਗ੍ਹਾ ਰੈਫਰ ਕੀਤਾ ਜੀ?
ਜੀ। 32।
32।
GMCH 32।
ਠੀਕ ਹੈ, thank you.
ਸੋ ਅੰਮ੍ਰਿਤਸਰ ਦੇ ਇੱਕ ਨਿੱਜੀ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਸਕੂਲ ਦੀ ਮੈਨੇਜਮੈਂਟ ਨੂੰ ਈਮੇਲ ਜ਼ਰੀਏ ਇੱਕ ਧਮਕੀ ਭਰੀ ਮੇਲ ਆਈ ਹੈ, ਜਿਸ ਤੋਂ ਬਾਅਦ ਸਕੂਲ ਪ੍ਰਸ਼ਾਸਨ ਨੇ ਤੁਰੰਤ ਅੰਮ੍ਰਿਤਸਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਸੋ ਪੁਲਿਸ ਨੇ ਸਕੂਲ ਨੂੰ ਖਾਲੀ ਕਰਵਾ ਦਿੱਤਾ ਤੇ ਸਕੂਲ ਪ੍ਰਸ਼ਾਸਨ ਦੇ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਮੈਸੇਜ ਭੇਜਿਆ ਗਿਆ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈ ਜਾਣ। ਸੋ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਲਾਕਾ ਸੀਲ ਕਰ ਦਿੱਤਾ ਹੈ ਤੇ ਮੌਕੇ ਤੇ ਬੰਬ ਨਿਰੋਧਕ ਟੀਮਾਂ ਤੇ ਫਾਇਰ ਬ੍ਰਿਗੇਡ ਵੀ ਬੁਲਾ ਲਈ ਹੈ। ਸੋ ਸਕੂਲ ਦੇ ਅੰਦਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਬੱਚਿਆਂ ਦੇ ਮਾਪੇ ਸਕੂਲ ਬਾਹਰ ਆਪਣੇ ਬੱਚਿਆਂ ਨੂੰ ਲੈਣ ਦੇ ਲਈ ਇਕੱਠੇ ਹੋ ਰਹੇ ਨੇ। ਪੁਲਿਸ ਟੀਮ ਇਸ ਦੌਰਾਨ ਸਕੂਲ ਅੰਦਰ ਜਾ ਕੇ ਸਾਰੇ ਕਲਾਸਰੂਮਸ ਦੀ ਤਲਾਸ਼ੀ ਵੀ ਲੈ ਰਹੀ ਹੈ ਤੇ ਈਮੇਲ ਦੀ ਜਾਂਚ ਕਰਨ ਦੇ ਲਈ ਇਸ ਨੂੰ ਸਾਈਬਰ ਸੈੱਲ ਦੇ ਹਵਾਲੇ ਵੀ ਕਰ ਦਿੱਤਾ ਗਿਆ ਹੈ। ਸੋ ਧਮਕੀ ਕਿਸ ਸੰਗਠਨ ਜਾਂ ਕਿਸ ਵਿਅਕਤੀ ਨੇ ਦਿੱਤੀ ਹੈ, ਫਿਲਹਾਲ ਅਜੇ ਤੱਕ ਇਸ ਦਾ ਖੁਲਾਸਾ ਨਹੀਂ ਹੋ ਪਾਇਆ ਹੈ। ਸੋ ਪੁਲਿਸ ਨੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਿਹਾਤੀ ਇਲਾਕੇ ਵਿੱਚ ਕੁਝ ਸਕੂਲਾਂ ਨੂੰ ਸ਼ੱਕ ਈਮੇਲ ਭੇਜੀਆਂ ਗਈਆਂ ਨੇ। ਸੋ ਪੁਲਿਸ ਅਫਸਰ ਇਹਨਾਂ ਸਕੂਲਾਂ ਦੇ ਵਿੱਚ ਜਾਂਚ ਦੇ ਲਈ ਲਗਾ ਦਿੱਤੀ ਗਈ ਹੈ। ਸਾਈਬਰ ਪੁਲਿਸ ਈਮੇਲ ਨੂੰ ਟਰੈਕ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਵੀ ਅਜਿਹਾ ਮਾਮਲਾ ਆ ਚੁੱਕਿਆ ਹੈ, ਉਸ ਸਮੇਂ ਕੁਝ ਬੱਚਿਆਂ ਨੇ ਹਰਕਤ ਕੀਤੀ ਸੀ। ਹਾਲਾਂਕਿ ਇਸ ਮਾਮਲੇ ਦੀ ਜਾਂਚ ਜਿਹੜੀ ਕਿ ਚੱਲ ਰਹੀ ਹੈ। ਸੋ ਫਿਲਹਾਲ ਮੇਰੇ ਨਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।